ਦੋਸਤੋ, ਇਹ ਰੋਡ ਇੱਕ ਸੌ ਚਾਰ ਤੇ ਇੱਕ ਸੌ ਪੰਜ ਸੈਕਟਰ ਨੂੰ ਡਿਵਾਈਡ ਕਰਦੀ ਹੈ। ਤੁਸੀਂ ਦੇਖ ਰਹੇ ਹੋ ਕਿੰਨੀ ਬਿਜ਼ੀ ਰੋਡ ਹੈ। ਅੱਜ ਮਈ ਦਾ ਪਹਿਲਾ ਹਫਤਾ, ਤਿੰਨ ਤਰੀਕ ਹੀ ਹੈ। ਵੈਸੇ ਬੱਦਲ ਹੋ ਰੱਖਿਆ ਹੈ, ਬਾਰਿਸ਼ ਹੋ ਸਕਦੀ ਹੈ, ਪਰ ਅਜੇ ਬਾਰਿਸ਼ ਨਹੀਂ ਹੋਈ। ਤੇ ਤੁਹਾਨੂੰ ਇਸ ਰੋਡ ਦਾ ਹਾਲ ਦਿਖਾਉਣੇ ਜਿਹੜੀ ਪਿਛਲੇ ਦੋ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਬਹੁਤ ਹੀ ਮਸ਼ਹੂਰ ਸੈਂਟਰਲ ਪਲਾਜ਼ਾ ਇਮਾਰ ਦਾ ਬਣਾਇਆ ਹੋਇਆ ਦਾ ਵਿਊਜ਼ ਪ੍ਰੀਮੀਅਰ ਸੁਸਾਇਟੀ ਔਰ ਦੂਸਰੀ side important municipal height society ਹੈ। ਇਹ ਹਾਲਾਤ ਦੇਖੋ, ਪਿਛਲੇ ਦੋ ਸਾਲਾਂ ਤੋਂ ਇਹੀ ਕੁਛ ਦੇਖਣ ਨੂੰ ਮਿਲ ਰਿਹਾ। ਇਹ ਦੇਖੋ ਮਿਊਨਿਸਪਲ ਹਾਈਟ, ਕਿੰਨੀ ਬਦਬੂ ਆ ਰਹੀ ਹੈ। ਪਾਣੀ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਹੈ, ਕਿੱਧਰੋਂ ਚੱਲ ਰਿਹਾ ਹੈ। ਇੱਧਰ ਦੇਖੋ ਦਾ ਵਿਊਜ਼, ਕਿੰਨੀ ਬਿਜ਼ੀ ਰੋਡ ਹੈ, ਫਿਰ ਵੀ ਅਥਾਰਟੀ ਧਿਆਨ ਨਹੀਂ ਦੇ ਰਹੀ। ਤੇ ਇੱਥੇ ਅਥਾਰਟੀ ਨੂੰ ਚਾਹੀਦਾ ਹੈ ਕਿ ਜਿੰਨੀ ਜਲਦੀ ਹੋ ਸਕੇ ਇਹਦਾ ਹੱਲ ਕੱਢਿਆ ਜਾਵੇ। ਇਲੈਕਸ਼ਨਾਂ ਸਿਰ ਤੇ ਆਈਆਂ, ਅਜੇ ਵੀ ਟਾਈਮ ਹੈਗਾ। ਦੇਖੋ ਦੂਰ ਤੱਕ ਕੀ ਹਾਲਾਤ ਨੇ ਇਸ ਰੋਡ ਦੇ। ਸਰਕਾਰ ਅੱਗੇ ਬੇਨਤੀ ਹੈ, ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।